ਨਹੀਂ ਨਹੀਂ, ਕੰਮ ਤਾਂ ਮੈਨੂੰ ਪਤਾ ਬਹੁਤ ਕਰਦੇ। ਆਇਆ ਆਇਆ ਵਿੱਚ, ਕੋਈ ਨਹੀਂ, ਆਇਆ ਆਇਆ। ਤੇਰਾ ਨਾਂ ਨਿਕਲਣਾ ਹੀ ਆ। ਨਹੀਂ, ਤੇਰਾ ਨਹੀਂ ਕੱਲੀ ਦਾ ਨਿਕਲਣਾ, ਸਾਰੀਆਂ ਦੇ ਵਿੱਚ ਹੀ ਨਿਕਲੂ।
ਮਿਰਚਾਂ ਲੱਗ ਜਾਂਦੀਆਂ ਮੁੰਡਿਆਂ।
ਪਾਣੀ ਲਿਆਉਣ ਵਾਲਾ ਬੰਦਾ ਕਿਹੜਾ ਬਈ? ਅੱਛਾ। ਪਾਣੀ ਪੂਣੀ ਸਾਰਿਆਂ ਨੂੰ ਪੂਰਾ ਆਈ ਜਾਂਦਾ ਬਈ? ਕੋਈ ਪਾਣੀ ਇੰਨੀ ਘਾਟ ਤਾਂ ਨਹੀਂ ਆ ਰਹੀ ਵੀ ਤੁਹਾਨੂੰ ਪਾਣੀ ਪੀਣ ਨਹੀਂ ਪੂਰਾ ਆਈ ਜਾਂਦਾ?
ਬਹੁਤ ਪੀਤਾ ਪਾਣੀ, ਬਹੁਤ।
ਬਹੁਤ ਤਾਂ ਪੀਤਾ ਹੂੰ, ਮੈਂ ਪੁੱਛਦਾ ਹੀ ਪਾਣੀ ਤੁਹਾਡੇ ਕੋਲੇ ਪਾਣੀ ਪਹੁੰਚਦਾ ਨਾ?
ਅਗਲਾ ਜਿਹੜਾ ਲਿਆਉਂਦਾ ਫਿਰ ਉਹ ਲਿਆ ਕੇ ਹੀ ਦਿੰਦਾ ਪਾਣੀ ਵਿਚਾਰਾ ਇੰਨੀ ਵਾਰ।
ਕੱਲ ਨੂੰ ਫੇਰ ਆਖੋ ਸਾਡੇ ਕੋਲੇ ਤਾਂ ਪਾਣੀ ਨਹੀਂ ਪਹੁੰਚਿਆ।
ਪਾਣੀ ਵਾਲੇ ਦੀ ਤਾਂ ਸੁਰਤ ਬਦਲਾਤੀ।
ਪੀ ਪੀ ਕੇ।
ਪੀ ਪੀ ਕੇ ਹੋਰ ਜਿਹੜੇ ਨਾਲ ਵਿਚਾਰੇ ਨੂੰ ਕਹਿੰਦੇ ਚੱਕ ਲੈ ਕਹਿਣ, ਚੱਕ ਲੈ ਕਹਿਣ ਜਾਂਦਾ ਰਿਹਾ ਬਈ ਪਾਣੀ ਨੂੰ। ਉਹ ਤਾਂ ਵਿਚਾਰੇ ਨੂੰ ਟਿਕਣ ਨਹੀਂ ਦਿੱਤਾ, ਕਦੇ ਚਾਹ ਨੂੰ ਲਿਆ ਦੇ ਤੇ ਕਦੇ ਪੀਣ ਨੂੰ ਲਿਆ ਦੇ। ਵਾਟ ਪਾਣੀ ਪੈਂਦਾ ਨਾ ਪਾਣੀ।
ਨਰੇਗਾ ਦਾ ਕੰਮ ਜਿਹੜਾ ਚੱਲ ਰਿਹਾ, ਜੋ ਕਿ ਰਾਜਸਥਾਨ ਫੀਡਰ ਨਹਿਰ, ਜਿਹਦੇ ਵਿੱਚ ਜੋ ਕਿ ਕਾਫੀ ਸਾਰੇ ਜਿਹੜੇ ਪੌਦੇ ਇਹ ਮਹਿਕਮੇ ਵੱਲੋਂ ਲਾਏ ਜਾਣੇ ਆ, ਪਰ ਇੱਕ ਤਰ੍ਹਾਂ ਸਫਾਈ ਦਾ ਕੰਮ ਚੱਲ ਰਿਹਾ ਤੇ ਇੰਨੇ ਸਰ ਬੂਟ ਆ, ਜੇ ਸਰ ਬੂਟ ਪੱਟੇ ਜਾਣਗੇ ਤਾਂ ਕੋਈ ਬੂਟੇ ਜੋ ਪੌਦੇ ਲੱਗ ਸਕਦੇ ਆ। ਜੇ ਸਰ ਬੂਟ ਨਾ ਪੱਟੇ ਗਏ ਤਾਂ ਪੌਦਾ ਲੱਗੂ ਵੀ ਕਿੱਥੇ? ਇਸ ਕਾਰਨ ਇੱਕ ਤਰ੍ਹਾਂ ਸਫਾਈ ਦਾ ਜਿਹੜਾ ਕੰਮ ਚੱਲ ਰਿਹਾ। ਤਾਂ ਜਿਵੇਂ ਬਾਕੀ ਦਾ ਤੁਹਾਨੂੰ ਸਵੇਰੇ ਦੱਸਾਂਗੇ ਸਵੇਰ ਦਾ ਕੀ ਕਰਨਾ। ਇੱਕ ਤਰ੍ਹਾਂ ਜਿਹੜੇ ਬੰਦੇ ਲੱਗੇ ਸੀ ਇੱਥੇ ਜਿਹੜੇ 10, ਉਹਨਾਂ ਦਾ ਮੈਟਰੋਲ ਆ ਜਿਹੜਾ ਉਹਨਾਂ ਦੇ 6-6 ਦਿਨ ਪੂਰੇ ਹੋ ਚੁੱਕੇ ਆ। ਸਵੇਰੇ ਹੋਣਗੇ, ਸਵੇਰੇ ਪੂਰੇ ਹੋ ਜਾਣਗੇ ਤੇ ਸਵੇਰੇ ਮਾਤਾ ਭੈਣਾਂ ਨੇ ਸਾਰਿਆਂ ਨੇ ਆਉਣਾ ਹੀ ਕੰਮ ਤੇ, ਠੀਕ ਹੈ ਜੀ। ਅੱਗੇ ਦਾ ਤੁਹਾਨੂੰ ਦੱਸਾਂਗੇ ਕੀ ਕਰ।